ਤੇ ਇਹਨਾਂ ਨੇ ਜਿਹੜੇ ਵੀ ਦੋ ਵਿਆਹ ਕਰਾਏ ਸੀ।
ਇੱਕ ਮਿੰਟ।
ਤੇ ਇਸ ਕਰਕੇ ਇਸ ਘਰ ਦੇ ਵਿੱਚ ਇਹਨਾਂ ਦੇ ਇਹੋ ਫੈਸਲਾ ਕੀਤਾ ਵੀ ਦੋਨੇ ਭੈਣਾਂ ਭੈਣਾਂ ਬਣ ਕੇ ਰਹਿਣਗੀਆਂ, ਉਹ ਵੀ ਵਸੂਗੀ, ਇਹ ਵੀ ਵਸੂਗੀ।
ਕਿਉਂ ਭਾਈ?
ਮਨਜ਼ੂਰ ਆ, ਹਾਂਜੀ। ਭੈਣ ਆ, ਉਹ ਦੂਸਰੀ ਕਹਿ ਰਹੀ ਆ ਵੀ ਅਸੀਂ ਅਲੱਗ ਜਗ੍ਹਾ ਰਹਿ ਲਾਂਗੇ, ਪਰ ਪਹਿਲੀ ਵਿਆਹੁਤਾ ਮੈਂ ਆ। ਮੈਥੋਂ ਕੋਈ ਪੁੱਛ ਕੇ ਨਹੀਂ ਉਹਨੇ ਕੀਤਾ, ਕਿਉਂਕਿ ਮੈਂ ਵੀ ਇੱਕ ਧੀ ਦੀ ਮਾਂ, ਧੀ ਮੇਰੀ ਬਰਾਬਰ ਖੜੀ ਆ। ਜੇ ਮੇਰੀ ਸਹਿਮਤੀ ਨਾਲ ਕਰਾਇਆ ਹੁੰਦਾ, ਮੈਂ 10 ਸਾਲ ਹੋ ਗਏ ਮੈਨੂੰ ਵਿਆਹੀ ਨੂੰ, ਤਾਂ ਨਰਕ ਕੱਟਦੀ ਨੂੰ। ਪਹਿਲਾ ਹੱਕ ਮੇਰਾ।
ਜਦੋਂ ਉਹ ਤੁਹਾਨੂੰ ਭੈਣ ਮੰਨਦੇ, ਫਿਰ ਤੁਹਾਨੂੰ ਕਿਉਂ ਇਤਰਾਜ਼ ਆ ਵੀ ਬਾਹਰ ਜਗ੍ਹਾ ਲੈ ਦਾਂਗੇ ਤੁਸੀਂ? ਫਿਰ ਤੁਸੀਂ ਰਹਿ ਨਹੀਂ ਸਕਦੇ ਭੈਣਾਂ ਭੈਣਾਂ ਬਣ ਕੇ? ਉਹਦੀ ਵੀ ਇੱਕ ਬੱਚੀ ਆ, ਉਹ ਵੀ ਪਹਿਲੋਂ ਆਈ ਆ ਬਾਅਦ।
ਨਹੀਂ, ਉਹ ਕਿਰਾਏ ਤੇ ਵਾਰੀ ਕੇ ਫਿਰ ਦੋ ਤਿੰਨ, ਦੋ ਔਰਤਾਂ ਨੂੰ ਕਿਵੇਂ ਰੱਖੂਗਾ ਜੀ? ਇੱਕ ਘਰ ਦੇ ਵਿੱਚ ਤਾਂ ਰਹਿ ਸਕਦਾ ਹੁੰਦਾ ਕਿ ਵੀ ਇੱਕ ਰਾਤ ਉਹਦੇ ਕੋਲ ਜਾਇਆ ਕਰੂ, ਇੱਕ ਰਾਤ ਮੇਰੇ ਕੋਲ ਆਇਆ ਕਰੂ, ਕੀ ਕੀ।
ਰੱਖ ਲੈ ਵੀ ਆਖਾ ਜਿਹੜੀ ਪਹਿਲੀ ਆ ਨਾ, ਉਹਨਾਂ ਦੇ ਵੇਲੇ ਧੀ ਨੂੰ ਵੀ ਪਿਆਰ ਕਰ ਲੈ ਵੀ ਸਿਰ ਮੱਥੇ ਰੱਖੇ ਵੀ ਮੈਂ ਸਿਰ ਮੱਥੇ।
ਸਮਾਂ ਖੁਸ਼ ਰਹਿਣਗੀਆਂ ਜੀ, ਕੰਮ ਦਾ ਹਿੱਸਾ ਵੰਡਣਗੀਆਂ।
ਥੋੜੀ ਜਿਹੀ ਤੇ ਹੁਣ ਇਹਨਾਂ ਦੇ ਆਪਾਂ ਬਿਆਨ ਲੈਣੇ ਵੀ ਇਹਨਾਂ ਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ ਜੀ? ਹਾਂਜੀ?
ਨਹੀਂ।
ਕੋਈ ਇਤਰਾਜ਼ ਨਹੀਂ ਹੈਗਾ?
ਨਹੀਂ।
ਕਿਉਂ ਭਾਈ, ਜਿਵੇਂ ਤੁਹਾਡੇ ਪਤੀ ਨੇ ਦੋ ਵਿਆਹ ਕਰਾਏ ਨੇ?
ਹਾਂਜੀ।
ਦੋ ਵਿਆਹ ਕਰਾਏ ਨੇ?
ਹਾਂਜੀ।
ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੁਣ ਜਿਹੜੀ ਦੂਜੀ ਤੁਹਾਡੀ ਜਿਹਦੇ ਨੇ ਪਹਿਲਾਂ ਵਿਆਹੀ ਸੀ, ਚਲੋ ਅੱਜ ਦੁਬਾਰੇ ਵਸਣ ਆ ਰਹੀ ਹੈ, ਉਹ ਪਹਿਲਾਂ?
ਨਹੀਂ।
ਇਕੱਠੀਆਂ ਰਹੋਗੀਆਂ?
ਹਾਂਜੀ।
ਕੋਈ ਇਤਰਾਜ਼ ਨਹੀਂ?
ਨਹੀਂ ਜੀ, ਬਾਹਰ ਰਹਿ ਪਏ, ਜਗ੍ਹਾ ਲੈ ਦਾਂਗੇ।
ਅੱਛਾ।
ਅਲੱਗ ਅਲੱਗ ਰਹਿ ਨਹੀਂ।
ਊਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਕੀ ਨਾਮ ਹੈ ਜੀ ਆਪਣਾ?
ਰੀਨਾ ਰਾਣੀ।
ਰੀਨਾ?
ਰਾਣੀ।
ਠੀਕ।
ਇੱਕ ਜਿਹੜਾ ਇਸਲਾਮ ਧਰਮ ਦੇ ਵਿੱਚ ਹੈ ਨਾ, ਮੈਂ ਰੱਖਣ ਤੋਂ ਮਨਾ ਨਹੀਂ ਕਰਦਾ ਇਹਨਾਂ ਨੂੰ।
ਠੀਕ ਹੈ।
ਜਿਹੜਾ ਇਸਲਾਮ ਧਰਮ ਦੇ ਵਿੱਚ ਜਿਵੇਂ ਮੰਨ ਲਓ ਇਹਨਾਂ ਨੂੰ ਡਿਵੋਰਸ ਭੇਜਿਆ ਹੋਇਆ ਪਹਿਲਾਂ, ਇਹ ਕਿਤੋਂ ਵੀ ਪਤਾ ਕਰਕੇ ਰੱਖਣ ਵਾਸਤੇ ਮੈਂ ਤਿਆਰ ਹੈਗਾ। ਪਹਿਲਾਂ ਇਹਨਾਂ ਦਾ ਨਿਕਾਹ ਜਾਣੀ ਦੀ ਕਿਤੇ ਦੂਜੇ ਥਾਂ ਤੇ ਪੜ੍ਹਾਇਆ ਜਾਊ, ਉੱਥੇ ਜਾਵੇ ਚਾਹੇ ਨਾ ਜਾਵੇ, ਨਿਕਾਹ ਤੋਂ ਬਾਅਦ ਦੇ ਵਿੱਚ ਦੁਬਾਰਾ ਮੇਰੇ ਨਾਲ ਨਿਕਾਹ ਹੋਊਗਾ, ਫਿਰ ਆ ਸਕਦਾ।
ਹਾਂਜੀ, ਹਾਂਜੀ, ਨਿਕਾਹ ਲਓ।
ਕਿਉਂ ਭਾਈ?
ਮੈਨੂੰ ਧਰਮ ਬਾਰੇ ਨਹੀਂ ਬਹੁਤਾ ਕੁਝ ਪਤਾ ਹੈਗਾ ਬਾਬਾ ਜੀ।
ਉਹ ਮਨਜ਼ੂਰ ਹੈ ਗੱਲ ਇਹ?
ਮੈਨੂੰ ਮਨਜ਼ੂਰ ਆ, ਹਾਂਜੀ।
ਠੀਕ ਹੈ, ਦੁਬਾਰੇ ਨਿਕਾਹ ਕਰਨ ਨੂੰ ਤਿਆਰ ਹੋ?
ਗਲਤੀਆਂ ਇਹਨਾਂ ਨੇ ਕੀਤੀਆਂ ਹੋਈਆਂ ਨੇ, ਦੇਖੋ।
ਚਲੋ ਜਾਣੀ ਕਿ ਉਹ ਨਿਕਾਹ ਦੇ ਵਿੱਚ ਇਹ ਹੋਊਗਾ ਵੀ ਮਾਫੀ ਮੰਗਣ ਦਾ ਹੋਊਗਾ।
ਜੋ ਮੇਰੀ ਭੈਣ ਆ, ਉਹ ਦੂਸਰੀ ਕਹਿ ਰਹੀ ਆ ਵੀ ਅਸੀਂ ਅਲੱਗ ਜਗ੍ਹਾ ਰਹਿ ਲਾਂਗੇ, ਪਰ ਪਹਿਲੀ ਵਿਆਹੁਤਾ ਮੈਂ ਆ। ਮੈਂ ਅੱਜ ਵੀ ਅਪਣਾਉਣ ਨੂੰ ਤਿਆਰ ਆ, ਬਲਕਿ ਉਹਨਾਂ ਮੈਥੋਂ ਕੋਈ ਪੁੱਛ ਕੇ ਨਹੀਂ ਉਹਨੇ ਕੀਤਾ, ਕਿਉਂਕਿ ਮੈਂ ਵੀ ਇੱਕ ਧੀ ਦੀ ਮਾਂ, ਧੀ ਮੇਰੀ ਬਰਾਬਰ ਖੜੀ ਆ। ਜੇ ਮੇਰੀ ਸਹਿਮਤੀ ਨਾਲ ਕਰਾਇਆ ਹੁੰਦਾ, ਮੈਂ ਆਪਦੀ ਗਲਤੀ ਮੰਨਦੀ। ਮੇਰੀ ਬਿਨਾਂ ਸਹਿਮਤੀ ਤੋਂ ਸਭ ਕੁਝ ਹੋਇਆ ਹੋਇਆ, ਪਰ ਉਹ ਫੇਰ ਵੀ ਕਹਿ ਰਹੀ ਆ ਭੈਣ ਵੀ ਮੈਂ ਇਹਨੂੰ ਨਾਲ ਨਹੀਂ ਰੱਖ ਸਕਦੀ, ਵੀ ਅਲੱਗ ਜਗ੍ਹਾ ਲੈ ਕੇ, ਬਲਕਿ ਪਹਿਲਾ ਹੱਕ ਮੇਰਾ, ਕਿਉਂਕਿ ਮੈਂ ਧੀ ਦੀ ਮਾਂ ਗੀ, ਮੈਂ ਵੀ ਇਸ ਘਰ ਦੀ ਵਿਆਹੀ ਹਾਂ, 10 ਸਾਲ ਹੋ ਗਏ ਮੈਨੂੰ ਵਿਆਹੀ ਨੂੰ, ਤਾਂ ਨਰਕ ਕੱਟਦੀ ਨੂੰ। ਪਹਿਲਾ ਹੱਕ ਮੇਰਾ।
ਜਦੋਂ ਉਹ ਤੁਹਾਨੂੰ ਭੈਣ ਮੰਨਦੇ, ਫਿਰ ਤੁਹਾਨੂੰ ਕਿਉਂ ਇਤਰਾਜ਼ ਆ ਵੀ ਬਾਹਰ ਜਗ੍ਹਾ ਲੈ ਦਾਂਗੇ ਤੁਸੀਂ? ਫਿਰ ਤੁਸੀਂ ਰਹਿ ਨਹੀਂ ਸਕਦੇ ਭੈਣਾਂ ਭੈਣਾਂ ਬਣ ਕੇ? ਉਹਦੀ ਵੀ ਇੱਕ ਬੱਚੀ ਆ, ਉਹ ਵੀ ਪਹਿਲੋਂ ਆਈ ਆ, ਬਾਅਦ ਚੋਂ ਤੁਸੀਂ ਆਏ। ਉਹਨੇ ਤੁਹਾਨੂੰ ਸਿਰ ਮੱਥੇ ਰੱਖਿਆ ਵੀ ਕੋਈ ਗੱਲ ਨਹੀਂ, ਇਹ ਰਹਿੰਦੀ ਆ ਰਹੇ ਵੀ, ਵੀ ਉਹਦੀਆਂ ਧੀਆਂ ਨੂੰ ਵੀ ਧੀਆਂ ਸਮਝੂਗੀ। ਫਿਰ ਤੁਸੀਂ ਕਿਉਂ ਨਹੀਂ ਉਹਦੀ ਧੀ ਨੂੰ ਧੀ ਸਮਝ ਰਹੇ?
ਧੀ ਨੂੰ ਧੀ ਸਮਝ।
ਫਿਰ ਪਿਓ ਤੇ ਇੱਕ ਹੀ ਆ ਨਾ।
ਅਲੱਗ, ਹਾਂ, ਅਲੱਗ ਲੈ ਕੇ ਦੇ ਦਾਂਗੇ। ਮੈਂ ਕਿਹੜਾ ਹਟਾਉਣੀ ਆ, ਜਾਵੇ ਆਵੇ।
ਇੱਕ ਮਿੰਟ, ਪਿਓ ਤੇ ਇੱਕ ਹੀ ਆ, ਉਹ ਵੀ ਧੀ ਆ, ਇਹ ਵੀ ਧੀਆਂ, ਇਹ ਵੀ ਧੀਆਂ ਉਹਦੀਆਂ ਵਾ, ਉਹ ਵੀ ਧੀ ਤੇਰੀ ਆ। ਤੁਸੀਂ ਵੀ ਫਿਰ ਆਪਣੇ ਵੱਲੋਂ ਕਰੋ ਨਾ। ਜਿਸ ਤਰ੍ਹਾਂ ਉਹ ਕਹਿ ਰਹੀ ਕਿ ਮੈਂ ਆਪਣੀਆਂ ਭੈਣਾਂ ਤੋਂ ਵੱਧ ਕੇ ਰੱਖੂੰਗੀ ਇਹਨੂੰ, ਨਾਲ ਇਕੱਠੇ ਰਵਾਂਗੇ ਇੱਕ ਘਰ 'ਚ, ਫਿਰ ਤੁਸੀਂ ਕਿਉਂ ਕਹਿ ਰਹੇ ਵੀ ਅਸੀਂ ਬਾਹਰ ਜਗ੍ਹਾ ਰੱਖ ਕੇ ਦੇਵਾਂਗੇ? ਫਿਰ ਤੁਸੀਂ ਵੀ ਥੋੜਾ ਜਿਹਾ ਕਰੋ ਨਾ।
ਤੁਸੀਂ ਵੀ ਆਪਣੇ ਲੁਹਾ ਕਰੋ ਵੀ ਅਸੀਂ ਭੈਣਾਂ ਭੈਣਾਂ ਬਣ ਕੇ ਰਵਾਂਗੇ, ਜਿਹਨੂੰ ਕੋਈ ਇਤਰਾਜ਼ ਨਹੀਂ ਹੈਗਾ, ਜੇ ਉਹਨਾਂ ਨੂੰ ਵੀ ਇਤਰਾਜ਼ ਹੈਗਾ।
ਚਲੋ ਨਾਲ ਨਹੀਂ ਰਹਿਣਾ ਚਾਹੁੰਦੇ ਹੋਣੇ ਜੀ, ਫਿਰ ਆਪਾਂ ਵੀ ਨਹੀਂ ਉਹ 'ਚ ਕੁਝ ਕਰ ਸਕਦੇ।
ਕਿਉਂਕਿ ਪਹਿਲਾਂ ਤੇ ਉਹੀ ਆਈ ਆ ਪਹਿਲੇ ਨੰਬਰ ਤੇ।
ਭਾਈ।
ਵਿਆਹ ਤਾਂ ਮੈਂ ਇਸ ਘਰ ਦੇ ਵਿੱਚ ਆਈ ਸੀ, ਪਰ ਪਹਿਲਾ ਹੱਕ ਕਿਹਦਾ ਵਾ? ਪਹਿਲਾ ਹੱਕ ਤਾਂ ਮੇਰਾ ਗਾ ਨਾ।
ਹੱਕ ਮਿਲੂਗਾ ਫਿਰ ਤੁਹਾਨੂੰ।
ਮੈਨੂੰ ਉਹ ਇਹ ਨਹੀਂ ਕਹਿ ਸਕਦੇ ਵੀ ਉਹ ਬਾਹਰ ਲੈ ਕੇ ਦੇ ਸਕਦੇ ਆ, ਫਿਰ ਇਹ ਗੱਲ ਜੇ ਇਹ ਗੱਲ ਮੈਂ ਉਹਨਾਂ ਤੇ ਲਾਗੂ ਕਰਾਂ, ਪਰ ਮੈਂ ਕਹਿਣਾ ਨਹੀਂ ਚਾਹੁੰਦੀ ਕਿਉਂਕਿ ਉਹ ਵੀ ਦੋ ਧੀਆਂ ਦੀ ਮਾਂ ਤੇ ਮੈਂ ਵੀ ਇੱਕ ਧੀ ਦੀ ਮਾਂ।
ਚਲੋ ਉਹਨਾਂ ਨੇ ਕਹਿਤਾ, ਕੋਈ ਗੱਲ ਨਹੀਂ ਤੁਹਾਡੇ ਤਾਂ।
ਮੈਂ
ਜਿਹੜਾ ਬਣਦਾ ਤੇਰਾ ਹੱਕ ਉਹ ਦਬਾਉਣਗੇ, ਕੋਈ ਗੱਲ ਨਹੀਂ, ਬਾਬੇ ਆਏ ਨੇ ਦਬਾਉਣਗੇ। ਇਹ ਦੇਖ ਸਕਦੇ ਹੋ ਵੀ ਇਹ ਪਤਨੀ ਹੈ ਅਕਬਰ ਖਾਨ ਦੀ।
ਸਾਰੇ ਤਰ੍ਹਾਂ ਦੇ ਕੰਪਰੋਮਾਈਜ਼ ਕਰਨ ਲਈ ਤਿਆਰ ਪਰ ਉਹਨਾਂ
ਅਕਬਰ ਹੈ ਆਪਣਾ ਨੂੰ।
ਹਾਂਜੀ।
ਹਾਂ, ਤੇ ਫਿਰ ਦੋਏ ਪਤਨੀਆਂ ਨੂੰ ਰੱਖਣ ਨੂੰ ਤਿਆਰ ਹੈ?
ਰੱਖਣ ਵਾਸਤੇ ਤਿਆਰ ਹਾਂ ਜੀ, ਹਾਂ, ਕੋਈ ਗੱਲ ਨਹੀਂ, ਰੱਖੂੰਗਾ ਜੀ ਉਹਨੂੰ।
ਠੀਕ ਹੈ, ਹਿੱਸਾ ਫਿਰ ਉਹਨੂੰ ਇਸੇ ਘਰ ਚ ਦੇਵੋਗੇ?
ਐਸਾ ਜਾਂ ਜੇ ਇਹ ਹੁਣ ਰਹਿਣਗੇ ਤਾਂ ਫਿਰ ਕੋਈ ਨਾ ਕੋਈ ਕਿਰਾਏ ਤੇ ਕਰ ਲੂੰਗਾ ਮੈਂ, ਹੋਰ ਕੀ ਕਰੂੰਗਾ।
ਇਹ ਕਹਿੰਦਾ ਮੈਂ ਕਿਰਾਏ ਤੇ ਵਗ ਜੂੰ।
ਨਹੀਂ, ਉਹ ਕਿਰਾਏ ਤੇ ਵਾਰੀ ਕਿ ਫਿਰ ਦੋ ਤਿੰਨ ਦੋ ਔਰਤਾਂ ਨੂੰ ਕਿਵੇਂ ਰੱਖੂਗਾ ਜੀ? ਇੱਕ ਘਰ ਦੇ ਵਿੱਚ ਤਾਂ ਰਹਿ ਸਕਦਾ ਹੁੰਦਾ ਕਿ ਵੀ ਇੱਕ ਰਾਤ ਉਹਦੇ ਕੋਲ ਜਾਇਆ ਕਰੂ, ਇੱਕ ਰਾਤ ਮੇਰੇ ਕੋਲ ਆਇਆ ਕਰੂ, ਕੀ ਕੀ ਕਰੂ?
ਹਾਂ ਹਾਂ।
ਕਿਰਾਇਆ ਤਾਂ ਕੋਈ ਮੱਦਾ ਹੱਲ ਨਹੀਂ ਨਾ ਹੋਇਆ ਕਿਸੇ ਚੀਜ਼ ਦਾ, ਜਦੋਂ ਘਰ ਬਣੇ ਬਣਾਏ ਹੈਗੇ ਆ।
ਜਦੋਂ ਦੋ
ਉਹ ਰਾਣੀ ਬਣਾਈ ਆ ਘਰ ਦੀ ਤੇ ਮੈਂ ਵੀ ਇਸ ਘਰ ਦੇ ਵਿੱਚ ਵਿਆਹੁਤਾ ਆਈ ਸੀ ਨਾ, ਮੈਂ ਵੀ ਇਸ ਘਰ ਦੇ ਵਿੱਚ ਵਿਆਹੁਤਾ ਆਈ ਸੀ, ਹੱਕ ਮੇਰਾ ਵੀ ਹੈ ਇਸ ਘਰ ਦੇ ਵਿੱਚ। ਮੈਂ ਕਿਰਾਏ ਕਿਉਂ ਭਰੂੰਗੀ? ਕਿਰਾਏ ਤੇ ਕੱਲ ਨੂੰ ਇਹ ਨਹੀਂ ਗਏ ਜਿਵੇਂ ਹੁਣ ਮਤਲਬ ਹੋ ਰਿਹਾ, ਜੇ ਕੱਲ ਨੂੰ ਇਹੀ ਕੁਝ ਫੇਰ ਹੋਊਗਾ ਫਿਰ ਮੈਂ ਕਿੱਥੇ ਜਾਊਂ?
ਇਹ ਤਾਂ ਤੈਂ ਲੱਤ ਲਾ ਸਕਦਾ, ਤੂੰ ਲਿਆਂਦੀਆਂ ਹੁਣ ਦੋ ਜਨਾਨੀਆਂ। ਇਹ ਤਾਂ ਤੇਰਾ ਦਬਕਾ ਚੱਲਣਾ, ਕਹਿੰਦੇ ਨਾ ਬੰਦੇ ਦਾ ਦਬਕਾ ਚੱਲਦਾ, ਜੇ ਬੰਦੇ ਨੇ ਵਿਆਹ ਕਰਾਇਆ ਤੇਰਾ ਦਬਕਾ ਚੱਲਣਾ। ਉਹਨੂੰ ਵੀ ਕਹਿ ਵੀ ਉਹਨੂੰ ਵੀ ਬਰਾਬਰ ਦਾ ਹੱਕ, ਇੱਕੇ ਘਰ 'ਚ ਤੁਸੀਂ ਦੋਨੇ ਰਹੋ।
ਜੇ ਮੇਰਾ ਇਹਨਾਂ ਦਬਕੇ ਵਾਲਾ ਹੁੰਦਾ ਇਹ ਜਾਂਦੀ ਨਹੀਂ ਸੀਗੀ।
ਨਹੀਂ ਲੈ।
ਮੇਰੇ ਤਾਂ ਸ਼ੌਂਕ ਦਾ।
ਫਿਰ ਦੁਬਾਰੇ ਵੀ ਲੈ ਕੇ ਆਏ, ਦੂਜਾ ਵੀ ਕਰਾਇਆ ਹੈ।
ਫੇਰ
ਫਿਰ ਜੇ ਹੈਗਾ ਗੱਲ ਤਾਂ ਹੀ ਦਬਕਾ, ਜੇ ਤਾਂ ਹੀ ਕਰਾਇਆ।
ਜੇ ਇਹਦੀਆਂ ਵੀ ਧੀਆਂ ਕਹੇ, ਉਹ ਵੀ ਧੀ ਮੇਰੀ, ਬਰਾਬਰ ਦਾ ਹੱਕ ਉਹਨੂੰ ਦੇ। ਜੇ ਤੇਰੀਆਂ ਧੀਆਂ ਨੇ ਉਹ ਡਾਟੂਗੀ ਫਿਰ ਮੈਂ ਬੈਠਾ ਝਿੜਕਣ ਵਾਲਾ। ਤੇਰਾ ਦੋਨਾਂ ਦਾ ਹੱਕ ਬਣਦਾ ਝਿੜਕਣ, ਉਹਨੂੰ ਵੀ ਡਾਟਣ ਦਾ ਹੱਕ ਬਣਦਾ, ਇਹਨੂੰ ਵੀ ਹੱਕ ਬਣਦਾ, ਬਰਾਬਰ ਦਾ ਹੱਕ ਬਣਦਾ ਦੋਨਾਂ ਨੂੰ ਝਿੜਕਣ ਦਾ ਜਦੋਂ ਦੋਨੇ ਲੈਂਦੀਆਂ।
ਮੈਂ ਕਰੋ ਜੀ, ਆਹ ਮਕਾਨ ਹੈਗਾ, ਇੱਕ ਉੱਪਰ ਰਹਿ ਪਊ, ਇੱਕ ਥੱਲੇ ਰਹਿ ਪਊ, ਇਦਾਂ ਤਾਂ ਹੋ ਜੂ।
ਇਸ ਤਰ੍ਹਾਂ ਠੀਕ ਹੈ, ਇੱਕ ਉੱਪਰ ਇੱਕ ਥੱਲੇ?
ਹਾਂਜੀ।
ਠੀਕ ਹੈ, ਮਨਜ਼ੂਰ ਹੈ?
ਹਾਂਜੀ, ਮਨਜ਼ੂਰ।
ਇੱਕ ਮਕਾਨ 'ਚ ਤਾਂ ਮਨਜ਼ੂਰ ਹੈ।
ਹਾਂਜੀ ਹਾਂ।
ਮਨਜ਼ੂਰ ਤੇ ਹੋਣਾ ਹੀ ਪੈਣਾ ਵੀ, ਕਿਉਂਕਿ ਦਬਕਾ ਹੋਣੇ ਦਾ ਚੱਲੂਗਾ। ਆ ਦੋਨਾਂ ਜਨਾਨੀਆਂ ਸੁਣ ਲਓ, ਤੇਰਾ ਬੰਦਾ, ਇੱਕ ਮਿੰਟ, ਤੇਰਾ ਬੰਦਾ ਤੈਨੂੰ ਝਿੜਕੇ, ਕੋਈ ਗੱਲਬਾਤ ਕਰੇ, ਸਿਰ ਮੱਥੇ ਰੱਖਣਾ, ਠੀਕ ਹੈ ਨਾ? ਬੋਲਣਾ ਨਹੀਂ ਅੱਗੇ। ਇਹ ਜੇ ਬੋਲੂਗੀ ਉਹ ਆਪੇ ਦੇਖੂਗਾ, ਠੀਕ ਹੈ ਨਾ?
ਜੇ ਤਾਂ ਭੈਣ ਬਣ ਕੇ ਰਹੂਗੀ ਤਾਂ ਮੈਂ ਭੈਣ ਬਣ ਕੇ ਬਣਾਉਂਗੀ ਵੀ, ਪਰ ਕੱਲ ਨੂੰ ਮੇਰੇ ਤੇ ਕੋਈ ਇਲਜ਼ਾਮ ਨਾ ਲਾਵੇ।
ਬਸ ਤੇਰੇ ਵੱਲੋਂ ਲਾਂਭਾ ਨਾ ਆਵੇ, ਬਾਕੀ ਤੇਰੇ ਨਾਲ ਅਸੀਂ ਇਹਦੇ ਨਾਲ ਵੀ ਆ। ਜੇ ਇਹ ਤੇਰੇ ਤੋਂ ਗਲਤੀ ਕਰੂਗੀ ਜਾਂ ਕੋਈ ਗੱਲਬਾਤ ਕਰੂ, ਪਰ ਇਹ ਹਜੇ ਵੀ ਹੁਣ ਵੀ ਵੈਰ ਦੀ ਪਈ, ਇਹਨੂੰ ਹੁਣ ਤੂੰ ਸਮਝਾਣਾ ਆਪ, ਠੀਕ ਹੈ ਨਾ? ਤੇਰੇ ਸਾਹਮਣੇ ਹੀ ਆ।
ਉਹ ਤਾਂ ਇਸੇ ਕਿ ਨਹੀਂ ਵੇਖ ਰਹੀ ਹੈ ਜੀ, ਕਹੀਂ ਨਹੀਂ ਰਹੀ, ਉਹ ਇਸੇ ਕਿ ਨਹੀਂ ਵੇਖ ਰਹੀ ਹੈ।
ਉਹੀ ਤੇ ਕਹਿਣ ਨਹੀਂ ਆ। ਹੁਣ ਇਹਦਾ ਫਰਜ਼ ਬਣਦਾ, ਜਦੋਂ ਉਹ ਸਿਰ ਮੱਥੇ ਰੱਖਣ ਦੀ ਭੈਣਾਂ ਬਣਾ ਕੇ ਕਹਿਣ ਦੀ ਆ, ਫਿਰ ਇਹਦਾ ਵੀ ਫਰਜ਼ ਬਣਦਾ ਧੀਆਂ ਉਹਨੂੰ ਵੀ ਬਣਾਵਾਂ ਮੈਂ। ਆ ਦੇਖ, ਤੇਰੀਆਂ ਤੇ ਛੋਟੀਆਂ ਛੋਟੀਆਂ, ਉਹਨੇ ਵੀ ਇੱਥੋਂ ਹੀ ਪਾਲੀ ਆ, ਇੱਥੋਂ ਹੀ ਵੱਡੀ ਕਰੀ ਆ। ਦੇਖ ਇਹਦੀ ਵੀ ਕਿੱਡੀ ਧੀ ਆ, ਕਿੱਡੀ ਗੱਭਰੂ ਧੀ ਆ। ਇਹਨੂੰ ਵੀ ਆਪਣੀ ਧੀ ਬਣਾਵੀਂ, ਉਹਨੂੰ ਵੀ ਚਕਾਨੀ ਆ, ਚੱਕ ਵੀ ਆਣ ਕੇ ਆ ਵੀ ਧੀ ਚੱਕ ਚੱਕ, ਕਹਿ ਵੀ ਇਹ ਮੇਰੀ ਧੀ ਆ।
ਨਾ ਮੇਰੀ ਧੀ ਆ ਮੈਂ।
ਫਿਰ ਜਦੋਂ ਉਹ ਤੇਰੀਆਂ ਧੀਆਂ ਨੂੰ ਸਿਰ ਮੱਥੇ ਰੱਖਦੀ, ਮੈਂ ਤੂੰ ਕਿਉਂ ਨਹੀਂ ਰੱਖਦੀ ਵੀ?
ਫਿਰ ਆਪ ਵੀ ਬਰਾਬਰ ਦਾ ਹੱਕ ਦੋ ਨਾ।
ਨਾਲੇ ਦੋਨੇ ਭੈਣਾਂ ਬਣਨੀਆਂ, ਰਲ ਮਿਲ ਕੇ ਪਾ ਲੈਣ।
ਰਲ ਮਿਲ ਕੇ ਪਾ ਲੈਣਗੇ। ਜਦੋਂ ਉਹ ਆਪਣੇ ਸਿਰ ਪਰ ਰੱਖਦੀ ਆ, ਫਿਰ ਤੇਰਾ ਵੀ ਫਰਜ਼ ਬਣਦਾ ਵੀ ਇਹਨੂੰ ਵੀ ਪਿਆਰ ਦੇ, ਇਹਨੂੰ ਵੀ ਗੱਲ ਨਾਲ ਲਾ ਲੈ।
ਕੋਈ ਨਾ ਫਿਰ।
ਦੇਖ ਸਕਦੇ ਹੋ, ਦੋ ਵਿਆਹ ਹੋਏ ਹੋਏ ਸੀ ਬਾਈ ਅਕਬਰ ਦੇ। ਕਿਹੜਾ ਪਿੰਡ ਆਪਣਾ? ਖਾਈ।
ਖਾਈ।
ਖਾਈ ਪਿੰਡ ਤੋਂ ਅਕਬਰ ਨੇ ਦੋ ਵਿਆਹ ਕਰਾਏ ਨੇ ਸੀ, ਇੱਕ ਪਹਿਲੀ ਸੀ। ਕਿੰਨੇ ਸਾਲ ਹੋ ਗਏ ਸੀ ਤੁਹਾਨੂੰ ਘਰੇ ਬੈਠੇ ਨੂੰ?
ਮੈਨੂੰ 9.25 ਸਾਲ ਜੀ।
9.25 ਸਾਲ ਤੋਂ। ਕਿਹੜਾ ਪਿੰਡ ਆਪਣਾ?
ਪਿੰਡ ਚੰਨਣਵਾਲ।
ਚੰਨਣਵਾਲਾ ਬਰਨਾਲੇ ਚ ਪੈਂਦਾ ਹੈ। ਉੱਥੇ 9 ਸਾਲ ਤੋਂ, 9.25 ਸਾਲ ਤੋਂ ਰਹਿ ਰਹੀ ਸੀ। ਅਕਬਰ ਨੇ ਦੁਬਾਰੇ ਵਿਆਹ ਕਰਾਇਆ ਹੈ। ਇੱਧਰ ਬੈਠੇ ਨੇ, ਇਹਨਾਂ ਦੇ ਵੀ ਕਾਏ ਬੱਚੇ ਨੇ ਹੁਣ ਤੁਹਾਡੇ?
ਚਾਰ ਬੱਚੇ ਜੀ ਮੇਰੇ।
ਤਿੰਨ ਕੁੜੀਆਂ ਨੇ?
ਹਾਂ, ਤਿੰਨ।
ਦੁਬਾਰੇ ਦੁਬਾਰੇ ਵਿਆਹ ਤੋਂ ਤਿੰਨ ਕੁੜੀਆਂ ਹੋ ਗਈਆਂ ਆਪ?
ਹਾਂ। ਦੋ ਕੁੜੀਆਂ।
ਦੋ ਕੁੜੀਆਂ।
ਇੱਕ ਬੇਟਾ।
ਇੱਕ ਬੇਟਾ।
ਇੱਕ ਪਹਿਲਾਂ ਬੇਟੀ ਜੀ।
ਇੱਕ ਪਹਿਲਾਂ ਵਾਲੀ ਬੇਟੀ ਆ ਹੈ ਜੋ ਇਹਨਾਂ ਦੀ ਕੁੱਖ ਤੋਂ ਹੋਈ ਸੀ, ਪਰ ਇਹਨਾਂ ਨੇ ਉਹਦੀਆਂ ਜੋ ਦੋ ਬੇਟੀਆਂ ਦੀਆਂ, ਇਹਨਾਂ ਨੇ ਆਪਦੀ ਗੋਦੀ 'ਚ ਚੱਕ ਕੇ ਪਿਆਰ ਦਾ ਸਬੂਤ ਦਿੱਤਾ ਹੈ।
ਜਿਹੜੀ ਪਹਿਲਾਂ ਵਾਲੀ ਘਰ ਵਾਲੀ ਉਹਦਾ ਤਲਾਕ ਹੋਇਆ ਹੋਇਆ, ਉਹਦੇ ਬੇਟੇ ਨੂੰ ਮੇਰਾ ਘਰ ਵਾਲਾ ਸਾਂਭ ਰਿਹਾ, ਬਲਕਿ ਮੇਰੀ ਬੱਚੀ ਨੂੰ ਧੱਕਿਆ ਹੋਇਆ ਸੀ।
ਘਰੇ ਰਹਿਣਾ ਤਾਂ।
ਚਲੋ ਅੱਜ ਤਾਂ ਹੋ ਗਈ ਕਿਰਪਾ ਜੇ ਕਹਦੀ ਇਹ।
ਹਾਂਜੀ, ਅੱਜ ਬਾਬੇ ਦੀ ਕਿਰਪਾ ਹੋ ਗਈ।
ਠੀਕ ਹੈ ਜੀ, ਦੇਖ ਸਕਦੇ ਹੋ ਵੀ
ਜੋਬ ਛੱਡ ਦੇ।
ਪੈ ਜੂਗਾ ਮੋਹ ਹੌਲੀ ਹੌਲੀ। ਬਹਿ ਜਾਓ, ਬਰਾਬਰ ਬਹਿ ਜਾਓ।
ਕੋਈ ਨਾ ਬਹਿ ਜਾ।
ਆ ਜਾ ਪੁੱਤ।
ਤੂੰ ਬਹਿ ਜਾ, ਤੂੰ ਬਹਿ ਜਾ।
ਆ ਜਾ।
ਤੂੰ ਬਹਿ।
ਬਹਿ ਜਾ, ਗੋਦੀ 'ਚ ਲੈ ਲਓ, ਗੋਦੀ 'ਚ।
ਗੋਦੀ ਲੈ।
ਚਲੋ।
ਬੜਾ ਹੁਣ ਬਹਿ।
ਇਸ ਤਰ੍ਹਾਂ ਨਾਲ ਬਾਬਿਆਂ ਨੇ ਜੇ ਕਹਦੇ ਇੱਕ ਪਰਿਵਾਰ ਸਾਡਾ ਜੋ ਮੁਸਲਮਾਨ ਭਰਾ ਖਾਈ ਪਿੰਡ ਮੋਗੇ ਜ਼ਿਲ੍ਹੇ ਚੋਂ ਇਕੱਠੇ ਕਰਤੇ ਦੋਏ ਪਰਿਵਾਰ।
ਇੱਧਰ ਨੂੰ ਕਰ। ਉਹ ਤੈਨੂੰ ਭੈਣ ਸਮਝਦੀ ਪਈ, ਪਰ ਤੂੰ ਨਹੀਂ ਸਮਝਦੀ ਪਈ ਵੀ ਥੋੜੇ ਤੂੰ ਵੀ ਨੇ ਵੀ ਉਹ ਪਹਿਲੇ ਨੰਬਰ ਤੇ ਆਈ ਆ, ਠੀਕ ਆ? ਇਹਦੇ ਵਿੱਚ ਦਬਕਾ ਤੂੰ ਰੱਖਣਾ ਵੀ ਦੋਨਾਂ ਤੇ। ਜੇ ਗਲਤੀ ਮਰੂ ਤੇਰਾ ਹੱਕ ਬਣਦਾ, ਜੀਵਨ ਸਾਥੀ ਦਾ ਹੱਕ ਬਣਦਾ, ਹੱਥ ਚੱਕਣ ਦਾ ਵੀ ਹੱਕ ਬਣਦਾ, ਪਰ ਡਾਂਟਣ ਦਾ ਵੀ ਹੱਕ ਬਣਦਾ, ਠੀਕ ਹੈ ਨਾ? ਜੇ ਸਾਡੀ ਕੁੜੀ ਗਲਤੀ ਕਰੂਗੀ, ਅਸੀਂ ਬੈਠੇ ਆ, ਠੀਕ ਹੈ ਨਾ? ਜੇ ਇਹ ਵੱਧ ਚੜ ਕੇ ਬੋਲੂਗੀ, ਇਹਨੂੰ ਡਾਂਟਣ ਦਾ ਤੇਰਾ ਹੱਕ ਬਣਦਾ, ਠੀਕ ਹੈ ਜੀ? ਅੱਜ ਹੋ ਗਿਆ ਵੱਡੇ ਬਾਰੇ।
ਠੀਕ ਹੈ।
ਹਾਂਜੀ।
ਠੀਕ ਹੈ, ਇਹਨਾਂ ਨੂੰ ਹੱਕ ਬਰਾਬਰ ਰੱਖੋ।
ਤੇ ਇਸ ਤਰ੍ਹਾਂ ਦੇ ਮੌਕੇ ਤੇ ਜੋ ਹਾਲਾਤ ਨੇ ਖਾਈ ਪਿੰਡ ਦੇ, ਦੋ ਪਤਨੀਆਂ ਨੇ ਬਾਈ ਅਕਬਰ ਦੇ। ਚਲੋ ਹੁੰਦਾ ਆਪਾਂ ਨੂੰ ਪਤਾ ਧਰਮ ਦੇ ਵਿੱਚ ਚਲੋ ਤਿੰਨ ਵੀ ਹੁੰਦੇ ਨੇ, ਪਰ ਅੱਜ ਨਿਹੰਗ ਸਿੰਘ ਜਥੇਬੰਦੀਆਂ ਜੋ ਸਭ ਦੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕੋਈ ਵੀ ਇੱਥੇ ਸਭ ਦਾ ਭਲਾ ਜਾਨੀ ਕਿ ਘਰ ਵਸਾਉਣ ਦੀ ਕੋਸ਼ਿਸ਼ ਕਰਦੇ ਨੇ।
ਵਧੀਆ ਤੇਰੀਆਂ ਵੀ ਧੀਆਂ
ਤੇ ਇੱਧਰ ਦੋਵਾਂ ਨੂੰ ਇਕੱਠਾ ਕਰਤਾ ਜਾਨੀ ਕਿ ਵੀ ਇੱਕ ਘਰ ਦੇ ਵਿੱਚ।
ਕਰਮਾਂ ਵਾਲਿਆਂ ਦੇ ਪਰਿਵਾਰ ਵੱਡੇ ਹੁੰਦੇ ਆ, ਪਰਿਵਾਰ ਤੁਹਾਡਾ ਵੱਡਾ ਹੋਇਆ ਹੋਵੇ, ਇੱਕ ਦੂਜੇ ਨਾਲ ਖੁਸ਼ ਰਹੋ ਵੀ। ਚਲੋ ਆਜੋ ਪੁੱਤਰ ਲੈ ਕੇ।
ਠੀਕ ਹੈ ਜੀ। ਹਾਂਜੀ, ਪਿਆਰ ਬਣ ਗਿਆ ਜੀ।
ਉਹ ਤੇ ਕਰ ਲੱਗ ਵੀ ਉਹਨੇ ਤੇ ਸਿਰ ਮੱਥੇ ਰੱਖ ਲਿਆ ਵੇ ਆਖਾ ਜਿਹੜੀ ਪਹਿਲੀ ਆ ਨਾ, ਉਹਨੇ ਤੇ ਵੇਲੇ ਧੀ ਨੂੰ ਵੀ ਪਿਆਰ ਕਰ ਲਿਆ ਵੀ ਸਿਰ ਮੱਥੇ ਰੱਖੇ ਵੀ ਮੈਂ ਸਿਰ ਮੱਥੇ।
ਸਮਾਂ ਖੁਸ਼ ਰਹਿਣਗੀਆਂ ਜੀ, ਕੰਮ ਦਾ ਹਿੱਸਾ ਵੰਡਣਗੀਆਂ।
ਥੋੜੀ ਜਿਹੀ ਇਹਦੇ ਚ ਹੈਗੀ ਆ ਜੇ ਐਟੀਟਿਊਡ।
ਚੱਲ ਹੋ ਜੂ ਜੀ, ਹੋ ਜੂ, ਕੁਛ ਨਹੀਂ ਹੁੰਦਾ। ਇਹਨੂੰ ਵੀ ਅਜੇ ਪਤਾ ਨਹੀਂ ਮੌਕੇ ਦਾ, ਮੌਕੇ ਦੀ ਹੋਈ ਹੈ ਗੱਲ ਕਹਿਣਾ, ਹਾਲਾਤਾਂ ਦਾ ਨਹੀਂ ਪਤਾ।
ਜਦੋਂ ਇਕੱਠੀਆਂ ਹੋ ਜਾਣੀਆਂ ਆਪ ਸਮੇਂ ਉਹ ਉਹਨੇ ਉਹਦੇ ਨਹੀਂ ਪਛਾਣਦੇ ਵੀ ਉਹਦੀ ਮਾਂ।
9.25 ਸਾਲਾਂ ਬਾਅਦ ਆਏ ਨੇ ਮਾਤਾ ਹੈ?
ਹਾਂਜੀ, 9.25 ਸਾਲਾਂ ਬਾਅਦ ਆਏ ਆਪਣੇ ਘਰ ਦੇ ਵਿੱਚ। ਚਲੋ ਮਹਾਰਾਜ ਚੜ੍ਹਦੀ ਕਲਾ ਕਰੇ, ਆਪਾਂ ਤੇ ਹਰ ਇੱਕ ਨਾਲ ਖੜੇ ਆ, ਚਾਹੇ ਹਿੰਦੂ ਆ, ਪਹਿਲਾਂ ਹਿੰਦੂਆਂ ਦੇ ਘਰ ਛਡਾਏ ਸੀ, 10 ਘਰ ਛਡਾ ਕੇ ਆਏ ਸੀ ਆਪਾਂ।
ਠੀਕ ਹੈ।
ਚਾਹੇ ਹਿੰਦੂ ਆ ਚਾਹੇ ਮੁਸਲਮਾਨ ਆ, ਹਰ ਇੱਕ ਦੀ ਧੀ ਭੈਣ ਨਾਲ ਖੜੇ ਆ ਆਪਾਂ। ਕੋਈ ਵੀ ਉਨੀ ਨਿੱਕੀ ਉਹਨਾਂ ਨੂੰ ਘਰਾਂ 'ਚ ਜਾ ਕੇ ਬਿਠਾ ਕੇ ਆਈ ਨਾ ਚੜ੍ਹਦੀ ਕਲਾ ਦੇ ਵਿੱਚ, ਤੇ ਜ਼ਿੰਮੇਵਾਰੀ ਵੀ ਚੱਕੀ ਦੀ ਆ ਵੀ ਸਾਡੀ ਧੀ ਗਲਤੀ ਕਰੂਗੀ, ਅਸੀਂ ਨਾਲ ਖੜੇ ਆ।
ਖੜਾਂਗੇ ਜੀ ਸਾਰੇ ਪਰਿਵਾਰ ਨਾਲ, ਉਹ ਵੀ ਖੜਾਂਗੇ ਜੇ ਕੋਈ ਗੱਲਬਾਤ।
ਉਹਨਾਂ ਦੇ ਭੈਣਾਂ ਦਾ ਵੀ ਪਿਆਰ ਬਣ ਗਿਆ ਲੈ, ਉਹਨੇ ਵੀ ਚੱਕ ਲਿਆ।
ਠੀਕ ਹੈ, ਦੇਖੋ ਬੱਚੀ ਨੇ ਵੀ ਆਪਦੇ ਜਾਨੀ ਕਿ ਵੀ ਬੱਚਾ ਜੋ ਦੇਖ ਸਕਦੇ ਹੋ ਵੀ।
ਫੇਰ ਇਹ ਵੀ ਤੇਰੀ ਭੈਣ ਆ, ਭੈਣ ਆ।
ਫਿਰ ਤੁਹਾਡੇ ਕਿਵੇਂ ਮਾਸੀ ਕਹਿੰਦੇ ਹੁੰਦੇ ਨੇ ਕੁੜੀਆਂ?
ਹਾਂਜੀ,
ਮਾਸੀ ਕਹਿੰਦੀਆਂ ਹੁੰਦੀਆਂ ਨੇ ਦੂਜੀ ਮੰਮੀ ਨੂੰ ਕਿਵੇਂ, ਕਿ ਮੰਮੀਆਂ ਕਹਿੰਦੀਆਂ ਨੇ?
ਹਾਂਜੀ, ਵੱਡੀ ਮੰਮੀ ਵੀ ਕਹਿੰਦੇ ਆ ਜੀ।
ਵੱਡੀ ਮੰਮੀ ਛੋਟੀ ਮੰਮੀ ਕਹਿੰਦੇ ਜੀ।
ਛੋਟੀ ਮੰਮੀ ਕਹਿੰਦੇ ਨੇ, ਠੀਕ ਹੈ। ਦੇਖ ਸਕਦੇ ਹੋ ਵੀ ਵੱਡੀ ਤੇ ਛੋਟੀ ਮੰਮੀ ਕਹਿੰਦੀ ਹੈ ਬੱਚਿਆਂ ਦੇ ਇਕੱਠੀਆਂ ਅੱਜ ਬਾਬਿਆਂ ਨੇ ਕਰਤੀਆਂ। ਖਾਈ ਪਿੰਡ ਮੋਗੇ ਜ਼ਿਲ੍ਹੇ 'ਚ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਮਹਾਰਾਜ ਚੜ੍ਹਦੀ ਕਲਾ।